ਮੇਰੇ ਵੱਲੋਂ ਯਾਨੀ ਕਿ Jaswinder Dhanju ਵੱਲੋਂ ਮੇਰੇ YouTube ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਾਜ਼ਰ ਹਾਂ ਅੱਜ ਇੱਕ ਨਵੀਂ ਵੰਨਗੀ ਲੈ ਕੇ। ਅੱਜ ਮੈਂ ਤੁਹਾਡੇ ਲਈ ਇੱਕ ਵੀਰ ਦੇ ਵਿਆਹ ਦੀ ਬਹੁਤ ਹੀ ਪਿਆਰੀ ਜਿਹੀ ਘੋੜੀ ਲੈ ਕੇ ਹਾਜ਼ਰ ਹੋਈ ਹਾਂ। ਔਰ ਇਹ ਘੋੜੀਆਂ ਸੁਹਾਗ ਜਿੰਨੀ ਕੋਸ਼ਿਸ਼ ਦੇ ਨਾਲ ਅਸੀਂ, ਮੈਂ ਵੀ ਤੇ ਮੇਰੇ ਵਰਗੀਆਂ ਹੋਰ ਵੀ ਭੈਣਾਂ YouTube ਰਾਹੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਇਹ YouTube ਇੱਕ ਬਹੁਤ ਹੀ ਵਧੀਆ ਜ਼ਰੀਆ ਹੈ ਸਾਨੂੰ, ਜਿਹਦੇ ਰਾਹੀਂ ਅਸੀਂ ਆਪਣੀਆਂ ਧੀਆਂ ਬੇਟੀਆਂ ਤੱਕ ਆਪਣੇ ਪੁਰਾਤਨ ਵਿਰਸੇ ਦੀ ਝਲਕ ਦਿਖਾ ਸਕੀਏ ਉਹਨਾਂ ਨੂੰ। ਔਰ ਉਮੀਦ ਕਰਦੀ ਹਾਂ ਸਾਡੀਆਂ ਧੀਆਂ ਵੀ ਇਹਨਾਂ ਨੂੰ ਘੋੜੀਆਂ, ਸੁਹਾਗ, ਪੰਜਾਬੀ ਪੁਰਾਣੇ ਲੋਕ ਗੀਤ ਇਹਨਾਂ ਨੂੰ ਆਪਣੀ ਉਂਗਲ ਫੜ ਕੇ ਅੱਗੇ ਤੱਕ ਨਾਲ ਲੈ ਕੇ ਜਾਣਗੇ, ਜਿਹਦੇ ਨਾਲ ਕਿ ਆਪਣਾ ਵਿਰਸਾ ਹਮੇਸ਼ਾ ਦੀ ਹਮੇਸ਼ਾ ਵਾਸਤੇ ਜਿੰਦਾ ਰਹੇ, ਆਪਣੇ ਬੱਚਿਆਂ ਨੂੰ ਯਾਦ ਰਹੇ ਕਿ ਸਾਡੇ ਦਾਦੀਆਂ ਨਾਨੀਆਂ ਇਹ ਘੋੜੀਆਂ ਸੁਹਾਗ ਵੀਰਾਂ ਦੇ ਵਿਆਹ 'ਤੇ, ਭੈਣਾਂ ਦੇ ਵਿਆਹ 'ਤੇ ਗਾਉਂਦੇ ਸੀ। ਨਹੀਂ ਤੇ ਅੱਜ ਕੱਲ੍ਹ ਤਾਂ ਵੇਖੋ ਤੁਸੀਂ, ਡੀਜੇ ਚਲਾ ਲਿਆ, ਬਸ ਗਾਣੇ ਚਲਾ ਲਏ ਅਤੇ ਨੱਚ ਗਾ ਨੱਚ ਲਿਆ ਥੋੜ੍ਹਾ ਜਿਹਾ ਬਸ। ਪਰ ਜੋ ਸਵਾਦ ਇਹਨਾਂ ਘੋੜੀਆਂ ਸੁਹਾਗਾਂ ਰਾਹੀਂ, ਬੋਲੀਆਂ ਰਾਹੀਂ ਆਉਂਦਾ ਹੈ, ਮੈਂ ਨਹੀਂ ਸਮਝਦੀ ਕਿ ਇੰਨੀ ਸੰਤੁਸ਼ਟੀ ਉਹਦੇ ਨਾਲ ਵੀ ਹੁੰਦੀ ਹੈ। ਚਲੋ ਬਾਕੀ ਆਪਣਾ ਆਪਣੇ ਮਨ ਦਾ ਵਿਚਾਰ ਹੈ। ਔਰ ਬੇਨਤੀ ਕਰਦੀ ਹਾਂ ਆਪਣੀਆਂ ਧੀਆਂ ਅੱਗੇ, ਮੁਟਿਆਰਾਂ ਅੱਗੇ ਕਿ ਜਦੋਂ ਵੀ ਕਿਤੇ ਟਾਈਮ ਮਿਲੇ ਕੋਸ਼ਿਸ਼ ਕਰਿਆ ਕਰੋ ਆਪਣੇ ਵਿਰਸੇ ਨੂੰ ਸੰਭਾਲਣ ਦੀ, ਘੋੜੀਆਂ ਸੁਹਾਗ ਯਾਦ ਕਰਨ ਦੀ। ਲੋ ਜੀ, ਇੱਕ ਬਹੁਤ ਹੀ ਪਿਆਰੀ ਜਿਹੀ ਘੋੜੀ ਲੈ ਕੇ ਹਾਜ਼ਰ ਹਾਂ। ਤੁਰਿਆ ਜਾਂਵਦਾ ਸੀ ਨੀ ਵੀਰਾ ਮਾਲਣ ਵਿਹੜੇ, ਨੀ ਵੀਰਾ ਮਾਲਣ ਵਿਹੜੇ, ਸੋਹਣਾ ਸ਼ਗਨਾਂ ਦਾ ਸਿਹਰਾ ਗੁੰਦਾਵਣੇ ਨੂੰ। ਤੁਰਿਆ ਜਾਂਵਦਾ ਸੀ ਨੀ ਵੀਰਾ ਮਾਲਣ ਵਿਹੜੇ, ਨੀ ਵੀਰਾ ਮਾਲਣ ਵਿਹੜੇ, ਸੋਹਣਾ ਸ਼ਗਨਾਂ ਦਾ ਸਿਹਰਾ ਗੁੰਦਾਵਣੇ ਨੂੰ। ਦਸੀਂ ਦਸੀਂ ਨੀ ਮਾਲਣੇ ਵੀਰ ਮੇਰਾ, ਨੀ ਮੇਰੀ ਅੰਮਾ ਜਾਇਆ, ਨਹੀਂ ਤਾਂ ਉਜਰ ਤੇਰੇ ਸਿਰ ਆਂਵਦਾ ਈ।
ਨਾ ਮੈਂ ਅੱਖੀਂ ਡਿੱਠਾ ਤੇ ਨਾ ਹੀ ਕੰਨੀਂ ਸੁਣਿਆ, ਤੇ ਨਾ ਮੈਂ ਕੰਨੀਂ ਸੁਣਿਆ, ਭੈੜਾ ਜਗਤ ਉਲਾਂਭੇ ਦੁਆਂਵਦਾ ਈ। ਇੱਕ ਅਤਰ ਫਲੇਲ ਦਾ ਤਲਾ ਭਰਿਆ, ਨੀ ਤਲਾ ਭਰਿਆ, ਵੀਰਾ ਦਹੀਂਓਂ ਕਟੋਰੇ ਮਲ ਮਲ ਨਾਂਵਦਾ ਈ। ਇੱਕ ਕੇਸ ਲੰਬੇ ਤੇ ਦੂਜੇ ਪੈਣ ਛੱਲੇ, ਨੀ ਦੂਜੇ ਪੈਣ ਛੱਲੇ, ਤੀਜਾ ਲੱਕ ਮੁੱਠੀ ਵਿੱਚ ਆਂਵਦਾ ਈ। ਤੁਰਿਆ ਜਾਂਵਦਾ ਸੀ ਨੀ ਵੀਰਾ ਦਰਜੀ ਵਿਹੜੇ, ਨੀ ਵੀਰਾ ਦਰਜੀ ਵਿਹੜੇ, ਸੋਹਣਾ ਸ਼ਗਨਾਂ ਦਾ ਜੋੜਾ ਸਵਾਵਣੇ ਨੂੰ। ਦਸੀਂ ਦਸੀਂ ਨੀ ਦਰਜਨੇ ਵੀਰ ਮੇਰਾ, ਨੀ ਮੇਰੀ ਅੰਮਾ ਜਾਇਆ, ਨਹੀਂ ਤੇ ਉਜਰ ਤੇਰੇ ਸਿਰ ਆਂਵਦਾ ਈ। ਨਾ ਮੈਂ ਅੱਖੀਂ ਡਿੱਠਾ ਤੇ ਨਾ ਹੀ ਕੰਨੀਂ ਸੁਣਿਆ, ਤੇ ਨਾ ਮੈਂ ਕੰਨੀਂ ਸੁਣਿਆ, ਭੈੜਾ ਜਗਤ ਉਲਾਂਭੇ ਦੁਆਂਵਦਾ ਈ। ਇੱਕ ਅਤਰ ਫਲੇਲ ਦਾ ਤਲਾ ਭਰਿਆ, ਨੀ ਤਲਾ ਭਰਿਆ, ਵੀਰਾ ਦਹੀਂਓਂ ਕਟੋਰੇ ਮਲ ਮਲ ਨਾਂਵਦਾ ਈ। ਇੱਕ ਕੇਸ ਲੰਬੇ ਤੇ ਦੂਜੇ ਪੈਣ ਛੱਲੇ, ਨੀ ਦੂਜੇ ਪੈਣ ਛੱਲੇ, ਤੀਜਾ ਲੱਕ ਮੁੱਠੀ ਵਿੱਚ ਆਂਵਦਾ ਈ। ਤੁਰਿਆ ਜਾਂਵਦਾ ਸੀ ਨੀ ਵੀਰਾ ਸੁਨਿਆਰੇ ਵਿਹੜੇ, ਨੀ ਵੀਰਾ ਸੁਨਿਆਰੇ ਵਿਹੜੇ, ਸੋਹਣਾ ਸ਼ਗਨਾਂ ਦਾ ਕੈਂਠਾ ਬਣਵਾਵਣੇ ਨੂੰ। ਦਸੀਂ ਦਸੀਂ ਵੇ ਸੁਨਿਆਰਿਆ ਵੀਰ ਮੇਰਾ, ਵੇ ਮੇਰੀ ਅੰਮਾ ਜਾਇਆ, ਨਹੀਂ ਤਾਂ ਉਜਰ ਤੇਰੇ ਸਿਰ ਆਂਵਦਾ ਈ। ਨਾ ਮੈਂ ਅੱਖੀਂ ਡਿੱਠਾ ਤੇ ਨਾ ਹੀ ਕੰਨੀਂ ਸੁਣਿਆ, ਤੇ ਨਾ ਹੀ ਕੰਨੀਂ ਸੁਣਿਆ, ਭੈੜਾ ਜਗਤ ਉਲਾਂਭੇ ਦੁਆਂਵਦਾ ਈ। ਇੱਕ ਅਤਰ ਫੁਲੇਲ ਦਾ ਤਲਾਅ ਭਰਿਆ, ਨੀ ਤਲਾਅ ਭਰਿਆ, ਵੀਰਾ ਦਹੀਂਓਂ ਕਟੋਰੇ ਮਲ ਮਲ ਨਹਾਂਵਦਾ ਈ। ਇੱਕ ਕੇਸ ਲੰਬੇ ਤੇ ਦੂਜੇ ਪੈਣ ਛੱਲੇ, ਨੀ ਦੂਜੇ ਪੈਣ ਛੱਲੇ, ਤੀਜਾ ਲੱਕ ਮੁੱਠੀ ਵਿੱਚ ਆਂਵਦਾ ਈ। ਧੰਨਵਾਦ ਜੀ।